ਇਹ ਹਲਕਾ ਨੌਰਥ ਦੇ ਵਿੱਚ ਕੈਂਪ ਲਗਾਇਆ ਗਿਆ ਹੈ, ਕੀ ਸੁਵਿਧਾਵਾਂ ਇੱਥੇ ਰਹੀਆਂ ਕੈਂਪ ਦੇ ਵਿੱਚ?
ਅੱਜ ਸਾਡੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਹੈ। ਉਹਨਾਂ ਦਾ ਸਾਰਾ ਜੀਵਨ ਹੀ ਸੇਵਾ ਅਤੇ ਸਮਰਪਣ ਨੂੰ ਲੈ ਕੇ ਹੈ। ਉਹਨੂੰ ਦੇਖਦੇ ਹੋਏ ਅੱਜ ਸਾਡੇ ਹਲਕੇ ਦੇ ਵਿੱਚ ਅਸੀਂ ਮੈਡੀਕਲ ਕੈਂਪ ਦਾ ਅਰੇਂਜ ਕੀਤਾ ਸੀਗਾ। ਸਾਡੇ ਬਹੁਤ ਹੀ ਮਾਹਰ ਡਾਕਟਰ ਨੇ ਐਸ ਆਰ ਕੇ ਮੈਡੀਸਿਟੀ ਵਾਲੇ, ਉਹਨਾਂ ਨੇ ਸਾਰੀਆਂ ਸੁਵਿਧਾਵਾਂ ਇੱਥੇ ਅਰੇਂਜ ਕੀਤੀਆਂ ਨੇ। ਉਹਨਾਂ ਨੂੰ ਦੇਖਦੇ ਹੋਏ ਵੱਧ ਤੋਂ ਵੱਧ ਇੱਥੇ ਸਾਡੇ ਪਿੰਡਾਂ ਦੀ ਸੰਗਤ ਇੱਥੇ ਪਹੁੰਚੀ ਹੈ। ਉਹ ਸਾਰਿਆਂ ਨੇ ਇੱਥੇ ਆ ਕੇ ਆਪਣਾ ਜੋ ਵੀ ਇਹਨਾਂ ਨੂੰ ਦੁੱਖ ਸਮੱਸਿਆ ਸੀਗੀਆਂ, ਦੁੱਖ ਤਕਲੀਫਾਂ ਸੀਗੀਆਂ, ਇਲਾਜ ਕਰਵਾਉਣ ਵਾਲਾ ਸੀਗਾ, ਆਉਣ ਵਾਲੇ ਸਮੇਂ ਦੇ ਵਿੱਚ ਜੋ ਵੱਡੇ ਇਲਾਜ ਵੀ ਹੋਣ ਵਾਲੇ ਆ, ਉਹ ਵੀ ਡਾਕਟਰ ਸਾਹਿਬ ਨੇ ਉਹਨਾਂ ਨੂੰ ਦਵਾਇਆ ਆਸ਼ਵਾਸਨ ਕਿ ਉਹ ਵਧੀਆ ਵਧੀਆ ਫ੍ਰੀ ਇਲਾਜ ਕਰਨਗੇ। ਤੇ ਸਾਡੇ ਲੋਕਾਂ ਦੇ ਵਿੱਚ ਅਵੇਅਰਨੈਸ ਦੇ ਲਈ ਵੀ ਜਿਹੜੀ ਲੋੜ ਸੀ ਕਿ ਮਹਿਲਾਵਾਂ ਨੂੰ ਵੱਧ ਤੋਂ ਵੱਧ ਇੱਥੇ ਪਹੁੰਚੀਆਂ ਨੇ, ਬੱਚੇ ਵੱਧ ਤੋਂ ਵੱਧ ਪਹੁੰਚੇ ਨੇ, ਸਾਡੀਆਂ ਬੱਚੀਆਂ ਵੱਧ ਤੋਂ ਵੱਧ ਪਹੁੰਚੀਆਂ ਨੇ। ਹੈਲਥ ਨੂੰ ਲੈ ਕੇ ਜਿੰਨੀ ਵੀ ਅਵੇਅਰਨੈਸ ਦੀ ਲੋੜ ਸੀਗੀ, ਉਸ ਤੋਂ ਵੱਧ ਡਾਕਟਰ ਸਾਹਿਬ ਵੱਲੋਂ ਜਾਗਰੂਕ ਵੀ ਕੀਤਾ ਗਿਆ ਉਹਨਾਂ ਨੂੰ ਤੇ ਸਾਰੀਆਂ ਦਵਾਈਆਂ ਮੁਫਤ ਦਿੱਤੀਆਂ ਜਾ ਰਹੀਆਂ ਨੇ। ਛੋਟੇ-ਮੋਟੇ ਇਲਾਜ ਇੱਥੇ ਕੀਤੇ ਜਾ ਰਹੇ ਨੇ, ਸਾਰੀ ਦਵਾਈ ਦੇ ਕੇ ਕੀਤੇ ਜਾ ਰਹੇ ਨੇ ਤੇ ਜੇ ਕਿਸੇ ਦੀ ਸਮੱਸਿਆ ਵੱਡੀ ਹੈ ਤੇ ਉਹਨੂੰ ਸਮਾਂ ਦੇ ਕੇ ਹਸਪੀਟਲ ਦੇ ਵਿੱਚ ਅਪੁਆਇੰਟਮੈਂਟ ਦਿੱਤੀ ਗਈ।
ਅੱਛਾ ਜੀ, ਗੱਲ ਕਰੀਏ ਤਾਂ ਲੋਕਾਂ ਦੀ ਜਿਹੜੀ ਸਰਕਾਰ ਵੱਲੋਂ ਕਈ ਸਹੂਲਤਾਂ ਮਿਲਦੀਆਂ, ਪਰ ਜਿਹੜੀਆਂ ਲੋਕਾਂ ਤੱਕ ਨਹੀਂ ਪਹੁੰਚਦੀਆਂ, ਲੋਕਾਂ ਨੂੰ ਨਹੀਂ ਪਤਾ ਹੁੰਦਾ, ਉਹਦੇ ਵਾਸਤੇ ਕੀ ਆਪਣੇ ਉਪਰਾਲੇ ਕੀਤੇ ਜਾਂਦੇ?
ਅਸੀਂ ਲਗਾਤਾਰ ਹੀ ਹਰ ਗਲੀ ਮੁਹੱਲੇ ਦੇ ਵਿੱਚ ਅਸੀਂ ਅਵੇਅਰਨੈਸ ਕੈਂਪਸ ਲਾਉਂਦੇ ਰਹਿੰਦੇ ਹਾਂ, ਲੋਕਾਂ ਨੂੰ ਦੱਸਦੇ ਰਹਿੰਦੇ ਹਾਂ ਸਰਕਾਰ ਦੀਆਂ ਕੋਈ ਵੀ ਕਿਸੇ ਵੀ ਤਰੀਕੇ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਹ- ਲੋਕਾਂ ਦੀਆਂ ਨੇ, ਸਰਕਾਰ ਹੱਲ ਕਰਾਉਣ ਦੇ ਲਈ ਲੋਕਾਂ ਦੇ ਲਈ ਸਰਕਾਰਾਂ ਦੀਆਂ ਸਕੀਮਾਂ ਨੇ, ਉਹਨਾਂ ਨੂੰ ਅਸੀਂ ਸੈਂਟਰ ਗੌਰਮੈਂਟ ਦੀਆਂ ਸਕੀਮਾਂ ਨੂੰ ਥੱਲੇ ਜ਼ਮੀਨ ਤੱਕ ਇੰਪਲੀਮੈਂਟ ਕਰਨ ਲਈ ਹਰ ਤਰੀਕੇ ਦਾ ਕਦਮ ਉਠਾਉਂਦੇ ਰਹਿੰਦੇ ਹਾਂ ਤੇ ਲੋਕਾਂ ਤੱਕ ਦੱਸਦੇ ਰਹਿੰਦੇ ਹਾਂ ਤੇ ਲੋਕੀ ਉਸ ਸੁਵਿਧਾਵਾਂ ਦਾ ਫਿਰ ਲੈ ਸਕਣ, ਹੱਲ ਕਰਾ ਸਕਣ ਆਪਣੀ।
ਅੱਜ ਕਿਹੜੇ ਹਲਕੇ 'ਚ, ਕਿਹੜੇ ਇਲਾਕੇ 'ਚ ਜਿਹੜੀ ਹੈ ਕੈਂਪ ਲਗਾਇਆ ਗਿਆ?
ਅੱਜ ਅੰਮ੍ਰਿਤਸਰ ਨਾਰਥ ਦੇ ਵਿੱਚ ਸਾਡੇ ਦਸ਼ਮੇਸ਼ ਐਵਨਿਊ ਇਲਾਕਾ ਹੈ, ਟਾਵਰ ਵਾਲੀ ਗਲੀ ਹੈ, ਉੱਥੇ ਲਾਇਆ ਗਿਆ। ਆਸੇ-ਪਾਸੇ ਦੇ ਹੋਰ ਵੀ ਪੰਚਾਇਤਾਂ 'ਚੋਂ ਲੋਕ ਇੱਥੇ ਪਹੁੰਚੇ ਨੇ ਤੇ ਇਸ ਕੈਂਪ ਦਾ, ਉਹਦੇ ਸੁਵਿਧਾਵਾਂ ਦਾ ਉਹਦਾ ਮਤਲਬ ਲੈ ਰਹੇ ਨੇ।
ਇਸ ਤਰ੍ਹਾਂ ਦੇ ਕੈਂਪ ਜਿਹੜੇ ਤੁਹਾਡੇ ਵੱਲੋਂ ਲਗਾਤਾਰ ਜਾਰੀ ਆ?
ਹਾਂਜੀ, ਸਾਡੇ ਅੱਗੇ ਵੀ ਚੱਲਦੇ ਰਹਿੰਦੇ ਆ ਤੇ ਸਾਡੀ ਉਮੀਦ ਹੈ ਕਿ ਸਾਨੂੰ ਇਹ ਤਾਕਤ ਬਖਸ਼ਣ, ਅਸੀਂ ਵੱਧ ਤੋਂ ਵੱਧ ਇਹੋ ਜਿਹੇ ਕੈਂਪ ਹੋਰ ਲਗਾ ਸਕੀਏ।
ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਨਮ ਦਿਨ ਹੈ ਤੇ ਕੀ ਇੱਕ ਅਪੀਲ ਕਰਨਾ ਚਾਹੁੰਦੇ ਇਸ
ਸਾਡੀ ਨੌਜਵਾਨਾਂ ਨੂੰ ਅਪੀਲ ਹੈ ਕਿ ਇਸ ਜਿਸ ਤਰੀਕੇ ਨਾਲ ਉਹਨਾਂ ਦਾ ਜੀਵਨ ਸਾਰੀ ਜ਼ਿੰਦਗੀ ਸੇਵਾ ਭਾਵਨਾ ਦੇ ਨਾਲ ਲੰਘਿਆ ਹੈ, ਆਉਂਦੇ ਲਈ ਵੀ ਉਹ ਹਾਲੀ ਵੀ ਸੇਵਾ ਕਰ ਰਹੇ ਨੇ। ਨੌਜਵਾਨ ਵੀ ਵੱਧ ਤੋਂ ਵੱਧ ਅੱਗੇ ਵਧਣ, ਸੇਵਾ ਦੇ ਵਿੱਚ ਸਾਡਾ ਹ- ਸਹਿਯੋਗ ਦੇਣ ਤੇ ਵੱਧ ਤੋਂ ਵੱਧ ਆਪਣੇ ਇਲਾਕੇ ਦੀ ਸੇਵਾ ਕਰਨ ਤੇ ਲੋਕਾਂ ਨੂੰ ਕੋਈ ਵੀ ਐਸੀ ਸਮੱਸਿਆ ਵਾ, ਭਾਵੇਂ ਉਹ ਘਰ ਤੋਂ ਲੈ ਕੇ, ਪੜ੍ਹਾਈ ਤੋਂ ਲੈ ਕੇ, ਰੋਜ਼ਗਾਰ ਤੋਂ ਲੈ ਕੇ, ਹਰ ਤਰੀਕੇ ਦੀ ਸਮੱਸਿਆ ਸਾਡੇ ਤੱਕ ਪਹੁੰਚੇ ਤੇ ਅਸੀਂ ਉਹਦੀ ਹੱਲ ਕਰਾ ਸਕੀਏ।
ਅੱਜ ਹਲਕਾ ਨੌਰਥ ਦੇ ਵਿੱਚ ਜਿਹੜੀ ਹੈ ਕਾਫੀ ਸਮੱਸਿਆ ਦੇ ਕੀ ਲੱਗਦਾ ਕਿ ਤੁਹਾਡੇ ਵੱਲੋਂ ਹੁਣ ਕੈਂਪ ਲਗਾਇਆ ਗਿਆ ਹੈ ਤਾਂ ਲੋਕਾਂ ਨੂੰ ਜਿਹੜਾ ਆ ਸੁੱਖ ਸਹੂਲਤਾਂ ਦਾ ਜਿਹੜੀਆਂ ਮਿਲ ਸਕਣਗੀਆਂ?
ਦੇਖੋ, ਇਕੱਲਾ ਇਹ ਮੈਡੀਕਲ ਕੈਂਪ ਹੀ ਨਹੀਂ, ਅ, ਹੋਰ ਵੀ ਜਿਸ ਤਰੀਕੇ ਦੇ ਨਾਲ ਵੀ ਅਸੀਂ ਲੋਕਾਂ ਦੇ ਵਿੱਚ ਜਾ ਸਕਦੇ ਹਾਂ, ਅਸੀਂ ਜਾਂਦੇ ਰਹਿੰਦੇ ਹਾਂ। ਭਾਵੇਂ ਆ ਮੀਂਹਾਂ ਨੂੰ ਲੈ ਕੇ ਵੀ ਲੋਕਾਂ ਦੇ ਜ਼ਮੀਨਾਂ ਪੋਲੀਆਂ ਹੋ ਗਈਆਂ, ਜਿਹੜੇ ਕੱਚੇ ਘਰ ਸੀ ਸੱਠ ਸੱਠ ਸੱਤਰ ਸੱਤਰ ਸਾਲ ਪੁਰਾਣੇ, ਸਾਡਾ ਉਹਨਾਂ ਵੱਲੋਂ ਵੀ ਦੌਰਾ ਕੀਤਾ ਗਿਆ। ਅਸੀਂ ਟੋਟਲ ਇੱਕ ਸੌ ਛੇ ਜਾਂ ਇੱਕ ਸੌ ਦਸ ਘਰ ਐਸੇ ਟਾਰਗੇਟ ਕੀਤੇ ਨੇ, ਟਰੇਸ ਕੀਤੇ ਨੇ ਵੀ ਜਿਹੜੇ ਇਹਨਾਂ ਮੀਂਹਾਂ ਕਰਕੇ ਮਾਰ ਪਈ ਹੈ। ਚਲੋ ਉੱਥੇ ਵੀ ਬਹੁਤ ਮਾੜਾ ਹੋਇਆ, ਸਭ ਕੁਝ ਹੋਇਆ, ਲੇਕਿਨ ਇਸ ਮੀਂਹ ਨੇ ਜਿਹੜੇ ਗਰੀਬ ਗੁਰਬਾ ਇੱਕ ਸਾਡਾ ਤਬਕਾ ਹੈ, ਉਹਦੇ ਵਿੱਚ ਲੋਕਾਂ ਨੂੰ ਜਿਹੜੀ ਸਮੱਸਿਆ ਆਈ ਹੈ, ਉਹਨਾਂ ਦੇ ਘਰ ਕੱਚੇ ਸੀਗੇ, ਘਰ ਉਹਨਾਂ ਦੇ ਬਾਲਿਆਂ ਵਾਲੇ ਸੀਗੇ, ਮੀਂਹ ਨੇ ਉਹਨਾਂ ਨੂੰ ਕਮਜ਼ੋਰ ਹੁੰਦਿਆਂ ਹੋਇਆਂ ਵੀ ਉਹਨਾਂ ਨੂੰ ਡੇਗ ਦਿੱਤਾ। ਉਹਨਾਂ ਘਰਾਂ ਨੂੰ ਬਣਾਉਣ ਦੇ ਲਈ ਲ- ਸੈਂਟਰ ਸਰਕਾਰ ਵੱਲੋਂ ਜਿਹੜੀਆਂ ਵੀ ਸਾਨੂੰ ਸਹੂਲਤਾਂ ਮਿਲਣਗੀਆਂ, ਉਹ ਅਸੀਂ ਲੋਕਾਂ ਤੱਕ ਪਹੁੰਚਾਵਾਂਗੇ।
ਠੀਕ ਹੈ। ਦੱਸ ਕੇ ਤੇ ਜਿਹੜੇ ਕੈਂਪ 'ਤੇ ਪਹੁੰਚੇ ਜੀ, ਕੀ ਕਹਿਣਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਰਾਮਨਗਰ ਕਲੋਨੀ ਤੋਂ। ਅੱਜ ਸਾਡੇ ਛੋਟੇ ਵੀਰ ਅਕਸ਼ੇ ਕੁਮਾਰ ਜੀ ਇੱਥੇ ਆਏ ਸੀਗੇ। ਅੱਜ ਉਹਨਾਂ ਨੇ ਇੱਕ ਪ੍ਰਧਾਨ ਮੰਤਰੀ ਸਾਹਿਬ ਦੇ ਜਨਮ ਦਿਨ ਤੇ ਪ੍ਰੋਗਰਾਮ ਇਨਵਾਈਟ ਕੀਤਾ ਵਾ ਜਿਹੜਾ ਮੈਡੀਕਲ ਦਾ। ਔਰ ਭਾਜੀ ਅੱਗੇ ਵੀ ਬੜਾ ਕੁਝ ਕਰਦੇ ਰਹੇ ਆ। ਜਦੋਂ ਭਾਈ ਚੇਅਰਮੈਨ ਬਣ ਕੇ ਆਏ ਅੰਮ੍ਰਿਤਸਰ ਦੇ ਵਿੱਚ, ਸਭ ਤੋਂ ਪਹਿਲਾਂ ਪ੍ਰੋਗਰਾਮ ਇਹਨਾਂ ਰੱਖਿਆ ਸੀਗਾ ਗੋਲਬਾਗ। ਗੋਲਬਾਗ ਭਲਵਾਨਾਂ ਨੂੰ ਮਿਲੇ, ਜਿਹੜੀਆਂ ਕਿ ਅਜੇ ਤੱਕ ਕੋਈ ਸੁਵਿਧਾ ਨਹੀਂ ਉੱਥੇ ਹੈਗੀਆਂ ਸੀ। ਅੱਜ ਮੈਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਈ ਕਿ ਛੱਬੀ ਕਰੋੜ ਰੁਪਈਆ ਭਾਈ ਨੇ ਉੱਥੇ ਪਾਸ ਕਰਵਾ ਦਿੱਤਾ ਭਲਵਾਨਾਂ ਵਾਸਤੇ ਔਰ ਗਰਾਊਂਡ ਵਾਸਤੇ। ਤੇ ਮੈਂ ਤੇ ਇਹੋ ਗੱਲ ਕਹੂੰਗਾ ਕਿ ਇਹ ਵੀਰ ਨੂੰ ਤਾਕਤ ਦਈਏ, ਸਾਰੇ ਭੈਣ ਭਰਾ ਨਾਲ ਚੱਲੀਏ ਇਹਨਾਂ ਦੇ ਤੇ ਅੱਗੇ ਨਾਲ ਚੜ੍ਹਦੀ ਕਲਾ ਵਾਸਤੇ ਅਰਦਾਸ ਕਰੀਏ।
ਕੀ ਲੱਗਦਾ ਕਿ ਅਕਸ਼ੇ ਜੀ ਵੱਲੋਂ ਜਿਹੜੇ ਆ ਕੰਮ ਕੀਤੇ ਜਾ ਰਹੇ ਆ, ਲੋਕਾਂ ਨੂੰ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਘਰ ਘਰ ਤੱਕ ਪਹੁੰਚਾਈਆਂ ਜਾ ਰਹੀਆਂ, ਕੀ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜੇ ਯੂਥ ਆਗੂ ਜਿਹੜੇ ਅੱਗੇ ਆਉਣੇ ਚਾਹੀਦੇ?
ਭਾਜੀ ਬਿਲਕੁਲ ਹੋਣੇ ਚਾਹੀਦੇ। ਵੇਖੋ ਜੀ, ਪਹਿਲੀ ਗੱਲ ਤੇ ਯੂਥ ਆਗੂ, ਦੂਸਰੀ ਗੱਲ ਹੈ ਕਿ ਸਾਡੇ ਸਿਟੀ ਦੇ ਕੋਈ ਆਦਮੀ ਚੱਲ ਜੇ, ਕੋਈ ਪਰਸਨ ਚੱਲ ਜੇ, ਨਾ ਕਦੀ ਨਾ ਨਹੀਂ ਕਰਨੀ ਕਿਸੇ ਵੱਲੋਂ ਵੀ। ਮਤਲਬ ਜੇ ਇਲਾਜ ਦੀ ਆ, ਹੁਣ ਇੱਕ ਮੈਂ ਦੇਖਣ ਡਿਆ ਕਿ ਚੂਲਾ ਬਦਲੀ ਕਰਨਾ ਸੀਗਾ ਤੇ ਭਾਈ ਨੇ ਉਸੇ ਵੇਲੇ ਡਾਕਟਰ ਸਾਹਿਬ ਨੂੰ ਕਿਹਾ, ਅਪਾਇੰਟਮੈਂਟ ਲੈ ਕੇ ਦਿੱਤੀ ਕਿ ਚੂਲਾ ਫ੍ਰੀ ਆਫ ਕਾਸਟ ਚੇਂਜ ਕਰਕੇ ਦੇਣਾ। ਸਾਨੂੰ ਇਹੋ ਜਿਹੇ ਨੌਜਵਾਨਾਂ ਦੀ ਜ਼ਰੂਰਤ ਆ ਔਰ ਅੱਗੇ ਦੇ ਨੌਜਵਾਨ ਆਉਣੇ ਚਾਹੀਦੇ।
ਠੀਕ।